ਤਾਂ ਮਿੱਤਰੋ, ਕੀ ਹਾਲ ਨੇ? ਅੱਜ ਰੇਹ ਪਾਉਣੀ ਝੋਨੇ ਨੂੰ, ਦੋ ਬਈਏ ਮੇਰੇ ਨਾਲ ਨੇ। ਮੈਂ ਆਇਆ ਸੀ ਖੇਤ ਗੱਟੇ ਛੱਡਣ, ਫਿਰ ਬਈਏ ਲੱਗ ਪਏ ਗੱਟਿਆਂ ਚੋਂ ਰੇਹ ਕੱਢਣ। ਮਿੱਤਰੋ, ਖੇਤਾਂ 'ਚ ਬਹੁਤ ਆਨੰਦ ਆ, ਠੰਡੀ ਹਵਾ ਲੰਘਦੀ ਖਹਿ ਕੇ। ਫਿਰ ਮਾਮੇ ਨੇ ਫੋਨ ਕੀਤਾ, ਕਹਿੰਦਾ ਕੰਮ ਹੋਰ ਪੈ ਗਿਆ, ਛੇਤੀ ਆਇਆ ਟਰੈਕਟਰ ਲੈ ਕੇ। ਜਿਹੜੇ ਜਿਹੜੇ ਵੀਡੀਓ ਵੇਖਦੇ, ਸਾਰਿਆਂ ਦਾ ਧੰਨਵਾਦ। ਮਾਮੇ ਦਾ ਆਰਡਰ ਸੁਣ ਕੇ ਮੈਂ ਘਰ ਨੂੰ ਤੁਰ ਪਿਆ। ਉਸ ਤੋਂ ਬਾਅਦ ਨਾਨਕੇ ਕਦ ਆ ਗਿਆ, ਮਾਮੇ ਨੇ ਕੋਈ ਕਸਰ ਨਹੀਂ ਛੱਡਣੀ। ਕਹਿੰਦਾ ਟਰੈਕਟਰ ਟਰਾਲੀ ਲੈ ਕੇ ਖੇਤ ਆ ਜਾਓ, ਥੋੜੀ ਜਿਹੀ ਮੂੰਗੀ ਖੜੀ ਆ ਜੋ ਵੱਢਣੀ। ਮਿੱਤਰੋ, ਮਾਮੇ ਨੇ ਲਾਤਾ ਮੂੰਗੀ ਨੂੰ ਹੱਥ, ਅਸੀਂ ਤਿੰਨੇ ਜਾਣੇ ਲੈ ਕੇ ਆ ਗਏ ਸਾਡਾ ਰੱਥ। ਮਾਮੇ ਨੇ ਮਾਰੇ ਦੋ ਚਾਰ ਪੰਪ, ਕਹਿੰਦਾ ਗੱਭਰੂ ਮੁੰਡਿਓ, ਵੱਢ ਵੱਢ ਮੂੰਗੀ ਲਾ ਦੋ ਢੇਰ। ਵੀਰੋ, ਪੰਪ ਬੜੀ ਕੁੱਤੀ ਚੀਜ਼, ਅਸੀਂ ਮੂੰਗੀ ਵੱਢਣ ਲੱਗ ਪਏ ਫੇਰ। ਹਜੇ ਥੋੜਾ ਚਿਰ ਹੋਇਆ ਲੱਗਿਆ ਨੂੰ, ਅਸੀਂ ਤਾਂ ਮਿੱਤਰੋ ਥੱਕ ਗਏ। ਪਾਣੀ ਵੀ ਨਾਲ ਨਹੀਂ ਲੈ ਕੇ ਆਏ, ਅਸੀਂ ਖੜ ਖੜ ਅੱਕ ਗਏ। ਮਿੱਤਰੋ, ਉਸ ਤੋਂ ਬਾਅਦ ਅਸੀਂ ਹੌਸਲਾ ਨਹੀਂ ਹਾਰੇ, ਜਦੋਂ ਮਾਮੇ ਨੇ ਕਿਹਾ ਚਿਕਨ ਚਿੱਲੀ ਖਵਾਉਂ ਜੇ ਲੱਗੇ ਰਹੇ ਸਾਰੇ। ਬਹੁਤ ਸਬਰ ਤੋਂ ਬਾਅਦ ਆਰਡਰ ਮੋਟਰ ਤੇ ਮੰਗਾਤਾ। ਅੱਜ ਤਾਂ ਮਾਮੇ ਨੇ ਨਜ਼ਾਰਾ ਹੀ ਲਿਆਤਾ। ਮਿੱਤਰੋ, ਲੱਦ ਕੇ ਮੂੰਗੀ ਟਰਾਲੀ 'ਚ ਅਸੀਂ ਘਰ ਨੂੰ ਤੁਰ ਪਏ ਫੇਰ। ਘਰੇ ਜਾ ਕੇ ਫਿਰ ਮੂੰਗੀ ਦਾ ਅਸੀਂ ਲਾਤਾ ਢੇਰ। ਆ ਬੰਦਾ ਐਵੇਂ ਜਿਵੇਂ ਇਹ ਤੋਂ ਵੱਡਾ ਨਹੀਂ ਕੋਈ ਸਟਾਰ। ਮਾਮਾ ਕਹਿੰਦਾ ਵਿਹਲਾ ਤੁਰਿਆ ਫਿਰਦਾ, ਚੱਲ ਹੁਣ ਸਾਰੀ ਮੂੰਗੀ ਵਿਹੜੇ 'ਚ ਖਿਲਾਰ। ਮੈਂ ਕਿਹਾ ਮਾਮਾ, ਕੰਮ ਕਰਾਈ ਜਾਣਾ, ਮੇਰੇ ਨਾਲ ਕੋਈ ਵੈਰ ਆ? ਮਿੱਤਰੋ, ਕਮੈਂਟਾਂ 'ਚ ਦੱਸੋ ਤੁਹਾਡਾ ਕਿਹੜਾ ਸ਼ਹਿਰ ਆ। ਨਾਨਕੇ ਤਾਂ ਮਿੱਤਰੋ ਐਵੇਂ ਹੀ ਕਰਦੇ, ਇਹ ਰਿਵਾਜ ਪੁਰਾਣਾ ਜੇ। ਇੱਕ ਬੇਨਤੀ ਹੋਰ ਮੇਰੀ, ਸਬਸਕ੍ਰਾਈਬ ਕਰਕੇ ਜਾਣਾ ਜੇ। ਅੱਜ ਤੜਕੇ ਮੈਂ ਖੇਤ ਵੱਲ ਮਾਰਨ ਗਿਆ ਸੀ ਗੇੜਾ। ਧੰਨਵਾਦ ਉਹਨਾਂ ਸਾਰਿਆਂ ਦਾ ਵੀਡੀਓ ਵੇਂਦਾ ਜਿਹੜਾ ਜਿਹੜਾ। ਮਿੱਤਰੋ, ਥੋੜਾ ਜਿਹਾ ਰਹਿ ਗਿਆ ਮਾਮੇ ਕਾ ਝੋਨਾ, ਬਾਕੀ ਤਾਂ ਹੀ ਲਾ ਲਿਆ। ਮੋਟਰਸਾਈਕਲ 'ਚ ਪੈਟਰੋਲ ਘੱਟ ਸੀ, ਮੈਂ ਪੰਪ ਤੋਂ ਜਾ ਕੇ ਪਵਾ ਲਿਆ। ਪੈਟਰੋਲ ਪਵਾ ਕੇ ਟੈਂਕੀ ਦਾ ਮੈਂ ਢੱਕਣ ਕੀਤਾ ਬੰਦ। ਮਿੱਤਰੋ, ਸਵੇਰੇ ਛੇਤੀ ਉੱਠਿਆ ਕਰੋ, ਸੱਚੀ ਆਉਂਦਾ ਬੜਾ ਆਨੰਦ। ਖੇਤ ਵੱਲ ਗੇੜਾ ਮਾਰ ਕੇ ਮੈਂ ਮੋਟਰਸਾਈਕਲ ਘਰੇ ਲੈ ਗਿਆ। ਵਿਹਲਾ ਤੁਰਿਆ ਫਿਰਦਾ ਸੀ, ਮੈਂ ਜਾ ਕੇ ਡੇਅਰੀ 'ਚ ਬਹਿ ਗਿਆ। ਮਾਮਾ ਕਹਿੰਦਾ ਕੋਈ ਕੰਮ ਕਰ ਲੈ, ਕਾਹਤੋਂ ਦਲਿੱਦਰ ਪਿਆ ਤੈਨੂੰ, ਟਰੈਕਟਰ 'ਚ ਤੇਲ ਪਾ ਦੇ, ਕਿੰਨੀ ਵਾਰੀ ਕਿਹਾ ਤੈਨੂੰ। ਮਿੱਤਰੋ, ਕੈਨੀ ਭਰ ਕੇ ਤੇਲ ਮੈਂ ਟਰੈਕਟਰ 'ਚ ਪਾ ਦਿੱਤਾ। ਉਦੋਂ ਬਾਅਦ ਮੈਂ ਡੰਗਰਾਂ ਨੂੰ ਪਾਣੀ ਵੀ ਡਾਹ ਦਿੱਤਾ। ਵੀਡੀਓ ਬੜੀ ਵਧੀਆ ਲੱਗਦੀ, ਕਮੈਂਟਾਂ 'ਚ ਲੋਕੀ ਕਹਿ ਕੇ ਗਏ। ਫਿਰ ਅਸੀਂ ਦੋਵੇਂ ਖੇਤ ਬਈਏ ਦੀ ਰੋਟੀ ਲੈ ਕੇ ਗਏ। ਅੱਜ ਮਿੱਤਰੋ ਮੌਸਮ ਹੋ ਗਿਆ ਮੀਂਹ ਵਾਲਾ, ਪਾਣੀ ਹੋ ਗਿਆ ਵਾਧੂ, ਅਸੀਂ ਜਨਰੇਟਰ ਨਹੀਂ ਚਲਾਇਆ ਬਾਹਲਾ। ਮਿੱਤਰੋ, ਕਿਵੇਂ ਲੱਗਦੀ ਵੀਡੀਓ, ਕਮੈਂਟ ਕਰੋ ਵੱਧ ਤੋਂ ਵੱਧ। ਮੀਂਹ ਹੋ ਗਿਆ ਜੇ ਸ਼ੁਰੂ, ਅਸੀਂ ਪਨੀਰੀ ਹਾਥੀ ਤੇ ਲਿਆਂਦੀ ਲੱਦ। ਨੰਬਰਦਾਰ ਨੇ ਪਨੀਰੀ ਦੀਆਂ ਗੁੱਟੀਆਂ ਹਾਥੀ ਤੋਂ ਲਾਤੀਆਂ ਸਾਰੀਆਂ। ਇੱਧਰ ਬਈਆਂ ਨੇ ਚਲਾ ਚਲਾ ਵਾਹਣ ਚ ਮਾਰੀਆਂ। ਬਈਏ ਕਹਿੰਦੇ ਸੀ ਅੱਜ ਸਾਨੂੰ ਸਮੋਸੇ ਖਵਾਓ, ਅਸੀਂ ਸਮੋਸੇ ਲਿਆ ਕੇ ਦੇ ਦਿੱਤੇ, ਹੁਣ ਛੇਤੀ ਛੇਤੀ ਝੋਨਾ ਲਾਓ। ਮਾਮੇ ਨੇ ਕਿਹਾ ਲੇਬਰ ਨੂੰ ਛੱਡ ਆਈ ਝੋਨਾ ਲੱਗਣ ਤੋਂ ਬਾਅਦ। ਮਿੱਤਰੋ, ਜਦੋਂ ਟਰੈਕਟਰ ਚਲਾਉਣ ਵਾਲਾ ਕੰਮ ਕੋਈ ਦੱਸੇ, ਸੱਚੀ ਆਉਂਦਾ ਬੜਾ ਸਵਾਦ। ਹੁਣ ਤਾਂ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੂੰ ਵੀਡੀਓ ਦੂਜੀ ਵਾਰੀ ਟੱਕਰੀ ਏ। ਨਾਨਕੇ ਪਿੰਡ ਦੀ ਤਾਂ ਮਿੱਤਰੋ ਗੱਲ ਹੀ ਵੱਖਰੀ ਏ। ਮਿੱਤਰੋ, ਇੱਥੇ ਕੋਈ ਟੈਕਸ ਨਹੀਂ ਲੱਗਦਾ, ਜਿੰਨਾ ਮਰਜ਼ੀ ਹੱਸੋ। ਤੁਹਾਡੇ ਨਾਨਕੇ ਕਿੱਥੇ ਨੇ, ਕਮੈਂਟਾਂ 'ਚ ਦੱਸੋ। ਵੀਡੀਓ ਮਿੱਤਰੋ ਲੰਮੀ ਹੋ ਚਲੀ, ਚੰਗਾ ਮਿਲਦੇ ਆਂ ਫੇਰ। ਬਈਆਂ ਨੂੰ ਹੁਣ ਮੈਂ ਛੱਡ ਕੇ ਆਉਣਾ, ਕਹਿੰਦੇ ਹੋ ਰਹੀ ਹਮਕੋ ਦੇਰ। ਅੱਜ ਤੜਕੇ ਹੀ ਮੈਨੂੰ ਠਾਲਿਆ, ਅਜੇ ਨੀਂਦ ਨਹੀਂ ਹੋਈ ਪੂਰੀ। ਮਾਮਾ ਕਹਿੰਦਾ ਤੂੰ ਨੀਂਦ ਨੂੰ ਛੱਡ, ਆਪਾਂ ਮੋਟਰ ਛੱਡ ਕੇ ਆਉਣੇ ਆ, ਉਹ ਬਾਹਲੀ ਜ਼ਰੂਰੀ। ਅੱਜ ਤਾਂ ਉਹ ਗੱਲ ਹੋਈ, ਇੱਕ ਤੀਰ ਨਾਲ ਦੋ ਨਿਸ਼ਾਨੇ, ਨਾਲੇ ਤਾਂ ਛੱਡੀ ਮੋਟਰ, ਨਾਲੇ ਸੈਰ ਵੀ ਹੋ ਗਈ ਇਸੇ ਬਹਾਨੇ। ਬਸ ਹੁਣੇ ਆਉਣਾ ਕਹਿ ਕੇ ਮੈਨੂੰ ਮਾਮਾ ਲਾਰਾ ਲਾ ਗਿਆ। ਦੁੱਧ ਤੋਲਣ ਲਈ ਮੈਨੂੰ ਡੇਅਰੀ ਤੇ ਬਹਾ ਗਿਆ। ਮੇਰੇ ਨਾਲ ਮਿੱਤਰੋ ਮਾੜੀ ਕੀਤੀ, ਸਵੇਰ ਦੀ ਅਜੇ ਮੈਂ ਚਾਹ ਨਹੀਂ ਪੀਤੀ। ਫੇਰ ਆ ਗਿਆ ਮਾਮਾ, ਕਹਿੰਦਾ ਐਵੇਂ ਨਾ ਬਦਨਾਮ ਕੀਤੀ ਜਾ, ਚਾਹ ਦਾ ਕੀ ਪੀਣਾ, ਡੇਅਰੀ ਆਪਣੀ, ਜਿੰਨਾ ਮਰਜ਼ੀ ਦੁੱਧ ਪੀਤੀ ਜਾ। ਮਿੱਤਰੋ, ਅਸੀਂ ਦੁੱਧ ਵਾਲੇ ਡਰਮ ਇਹਦੇ ਚ ਪੱਟ ਤੇ ਸਾਰੇ। ਇਧਰ ਸ਼ੈਂਪੀ ਬੇਟਾ ਆਪਦੀ ਲੂਣਾ ਲੈ ਕੇ ਪਤਾ ਨਹੀਂ ਕਿੱਧਰ ਨੂੰ ਜਾ ਰਹੇ। ਮਿੱਤਰੋ, ਕਮੈਂਟ ਕਰੋ ਦੱਬ ਕੇ, ਅਸੀਂ ਹਰੇਕ ਵੀਡੀਓ 'ਚ ਕਹਿੰਦੇ ਆ ਕੰਮ ਤੇ ਜ਼ਿਆਦਾ ਹੈ ਨਹੀਂ, ਅਸੀਂ ਝੂਟੇ ਹੀ ਬਾਹਲੇ ਲੈਨੇ ਆ। ਇਧਰ ਛੇਤੀ ਛੇਤੀ ਝੋਨਾ ਲੱਗੀ ਜਾਂਦਾ, ਬੜੀ ਤੇਜ਼ ਭਈਆਂ ਦੀ ਚਾਲ ਆ। ਘਰੇ ਲੈਂਦਾ ਸੀ ਪੰਗੇ, ਅਸੀਂ ਇਹਨੂੰ ਵੀ ਖੇਤ ਲਿਆਂਦਾ ਨਾਲ। ਰਾਹ ਦੇ ਪਰਲੇ ਪਾਸੇ ਭਈਏ ਝੋਨਾ ਲਾਉਂਦੇ ਸੀ ਤੇ ਅਸੀਂ ਇੱਧਰ ਝੋਨੇ ਲਈ ਵਾਹਣ ਬਣਾਉਂਦੇ ਸੀ। ਮੋਟਰ ਛੱਡ ਕੇ ਮਾਮਾ ਕਹਿੰਦਾ ਆ ਕਿਆਰੇ ਨੂੰ ਪਾਣੀ ਲਾ ਦੀਂ। ਵਾਹਣ ਮਿੱਤਰੋ ਗਿੱਲਾ ਸੀ, ਅੱਗ ਨਹੀਂ ਮੱਚੀ ਜਿਆਦੀ। ਪਾਣੀ ਲਾ ਕੇ ਅਸੀਂ ਕੀਤੀ ਨਹੀਂ ਕੋਈ ਦੇਰ, ਟਰੈਕਟਰ ਮੰਗਾ ਕੇ ਕੱਦੂ ਵੀ ਕਰਤਾ ਫੇਰ। ਮੇਰੇ ਮੋਢੇ ਤੇ ਕਹੀ ਸੀ ਤੇ ਹੱਥ 'ਚ ਡੋਲਣੀ। ਝੋਨੇ ਦੇ ਸੀਜ਼ਨ 'ਚ ਨਾ ਜਾਇਓ ਨਾਨਕੇ, ਗੱਲ ਬਸ ਮੈਂ ਇੰਨੀ ਬੋਲਣੀ। ਅੱਜ ਲਈ ਮਿੱਤਰੋ ਇੰਨਾ ਹੀ, ਆਪਾਂ ਵਲੌਗ ਬਾਹਲਾ ਵੱਡਾ ਨਹੀਂ ਬਣਾਉਣਾ। ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਅਜੇ ਦਾ ਅਗਲਾ ਪਾਰਟ ਵੀ ਆਉਣਾ।